ਬੁਲਾਇਆ ਗਿਆ ਪਰ ਅੱਜ ਨਹੀਂ ਚੜ੍ਹਦਾ ਹਾਂਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਦੀ ਦਿਸ਼ਾ ਨਿਰਦੇਸ਼ ਹੀਟ ਤੇ ਐਸਪੀਡੀ ਸਰਗੁਰਵੰਤ ਸਿੰਘ ਬੈਂਸ ਜੀ ਦੀ ਯੋਗ ਅਗਵਾਈ ਹੇਠ ਥਾਣਾ ਸ਼ੰਭੂ ਦੀ ਟੀਮ ਨੇ ਇੱਕ ਜਿਹੜਾ ਚੋਰੀ ਮੋਬਾਈਲਾਂ ਦਾ ਸਕੈਂਡਲ ਸੀਗਾ ਉਹ ਫੜਿਆ ਤੇ ਜਿਹੜੇ ਚੌਂਕੀ ਇੰਚਾਰਜ ਤੇਪਲਾ ਚੌਂਕੀ ਜਾਂਦੇ ਅਸੀਂ ਜوجਵਿੰਦਰ ਸਿੰਘ ਤੇ ਅਸ਼ਨੀ ਕੁਮਾਰ ਉਹਨਾਂ ਦੀ ਟੀਮ ਨੇ ਉਹਨਾਂ ਨੂੰ ਇੱਕ ਇਤਲਾਹ ਮਿਲੀ ਸੀ ਵੀ ਜਿਹੜੀ ਰੇਲੈਂਸ ਕੰਪਨੀ ਹੈ ਉਹਨਾਂ ਨੇ ਮਤਲਬ ਆਪਣੇ ਕੁਝ ਮੋਬਾਈਲ ਇੱਥੇ ਡਿਲੀਵਰੀ ਕੰਪਨੀ ਹੈਗੀ ਹੈ ਤੇਪਲਾ ਉਹਨਾਂ ਨੂੰ ਦਿੱਤੇ ਸੀਗੇ ਜਿਹੜੇ ਉਹ ਮੋਬਾਈਲ ਚੋਰੀ ਹੋ ਗਏ ਜਿਨ੍ਹਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ ਘਟੂ ਘਟ 20 ਮੋਬਾਈਲ ਸੀ ਤੇ ਦੋ ਲੈਪਟਾਪ ਸੀਗੇ ਤੇ ਜੋ ਇਹਨਾਂ ਨੇ ਮਤਲਬ ਉਹਨੂੰ ਗੰਭੀਰਤਾ ਨਾਲ ਲੈਂਦੇ ਹੋਏ ਡਿਲੀਵਰੀ ਕੰਪਨੀ ਦੇ ਮੈਨੇਜਰ ਸੁਨੀਲ ਕੁਮਾਰ ਦੇ ਬਿਆਨ ਤੇ ਤੁਰੰਤ ਐਫ ਆਈ ਆਰ ਰਜਿਸਟਰ ਕਰ ਲਈ ਐਫ ਆਈ ਆਰ ਰਜਿਸਟਰ ਕਰਕੇ ਜਦੋਂ ਉੱਥੇ ਪੁੱਛਗਿੱਛ ਕੀਤੀ ਤਾਂ ਉਹਦੇ ਸਬੰਧ ਵਿੱਚ ਦੋ ਬੰਦਿਆਂ ਨੂੰ ਅਸੀਂ ਅਰੈਸਟ ਕੀਤਾ ਇੱਕ ਵਿਕਰਮਜੀਤ ਸਿੰਘ ਹੈ ਉਹ ਘੱਗਰਸਰਾਂ ਦਾ ਨਾ ਤੇ ਇੱਕ ਸੁਖਵੀਰ ਸਿੰਘ ਨੇ ਉਹ ਸ਼ੰਭੂ ਮਰਦਾਪੁਰ ਦੇ ਨੇ ਇਹ ਦੋਨੇ ਉਹ ਕੰਪਨੀ ਡਿਲੀਵਰੀ ਕੰਪਨੀ ਦੇ ਏਮਪਲੋਈ ਸੀਗੇ ਤੇ ਇਹਨਾਂ ਨੇ ਮਤਲਬ ਇਹ ਜਿਹੜੇ ਮੋਬਾਈਲ ਹੈ ਬੜੇ ਛਾਤਰ ਤਰੀਕੇ ਨਾਲ ਮਤਲਬ ਇਹ ਚੋਰੀ ਕੀਤੇ ਸੀ ਇਦੇ ਵਿੱਚ ਜਿਹੜੇ ਡਿਲੀਵਰੀ ਜਿਹੜਾ ਸਮਾਨ ਸੀਮਾ ਤੁਹਾਨੂੰ ਦੱਸ ਦਿਆਂ ਵੀ ਇਹ ਸਮਾਨ ਅੱਗੇ ਗਾਕਾਂ ਨੂੰ ਆਨਲਾਈਨ ਡਿਲੀਵਰ ਹੁੰਦਾ ਸੀਗਾ ਉਹਦੇ ਵਿੱਚੋਂ ਇੱਕ ਜਿਹੜੇ ਡੱਬੇ ਸੀਗੇ ਇਹ ਡੱਬਿਆਂ ਜਦੋਂ ਸਮਾਨ ਇਹ ਡਿਲੀਵਰ ਕਰਨ ਜਾਂਦੇ ਸੀ ਤਾਂ ਇਹ ਮਤਲਬ ਕਿਤੇ ਡੱਬੇ ਖੋਲ੍ਹ ਕੇ ਉਹਦੇ ਵਿੱਚੋਂ ਫੋਨ ਕੱਢ ਕੇ ਉਹ ਡੱਬੇ ਨੂੰ ਐਜ਼ ਇਟ ਇਜ਼ ਪੈਕ ਕਰਕੇ ਅੱਗੇ ਕਸਟਮਰ ਕੋਲੇ ਖਾਲੀ ਡੱਬਾ ਚਲਾ ਜਾਂਦਾ ਸੀ ਤਾਂ ਉਹ ਚੀਕ ਮਾਰਦਾ ਸੀਗਾ ਤੇ ਇਹ ਸਾਰੇ ਸਕੈਂਡਲ ਨੂੰ ਇਹਨਾਂ ਨੇ ਪਰਦਾਫਾਸ਼ ਕੀਤਾ ਜੋ 18 ਮੋਬਾਈਲ ਨਵੇਂ ਐਪਲ ਕੰਪਨੀ ਦੇ ਤੇ ਦੋ ਲੈਪਟਾਪ ਇਹ ਅਸੀਂ ਹੁਣ ਤੱਕ ਰਿਕਵਰ ਕੀਤੇ ਨੇ ਜਿਨ੍ਹਾਂ ਦਾ ਕਰੀਬ 18-20 ਲੱਖ ਰੁਪਇਆ ਇਹਨਾਂ ਦੀ ਰਿਕਵਰੀ ਦਾ ਮੁੱਲ ਹੈ ਤੇ ਬਾਕੀ ਹੋਰ ਵੀ ਅਸੀਂ ਇਹਦੇ ਵਿੱਚ ਮਤਲਬ ਤਫਤੀਸ਼ ਕਰ ਰਹੇ ਹਾਂ ਵੀ ਹੋਰ ਕੋਈ ਸਾਥੀ ਇਹਨਾਂ ਦਾ ਕਿਹੜਾ-ਕਿਹੜਾ ਮਿਲਿਆ ਹੋਇਆ ਕਿਉਂਕਿ ਇਹ ਬੜਾ ਔਖਾ ਸੀਗਾ ਡਿਲੀਵਰੀ ਕੰਪਨੀ ਸੱਤ-ਅੱਠ ਸੌ ਮੁਲਾਜ਼ਮ ਲੱਗਿਆ ਹੋਇਆ ਸੀਗਾ ਤੇ ਉਹਨੂੰ ਸਕਰੂਟਿਨਾਈਜ਼ ਕਰਕੇ ਸਿਰਫ ਸ਼ੱਕ ਦਾ ਸਾਰਿਆਂ ਦੇ ਬੰਦਾ ਦੋ ਬੰਦੇ ਹੀ ਮਤਲਬ ਪੜੇ ਗਏ ਆ ਤੇ ਜਿਨ੍ਹਾਂ ਤੋਂ ਆ ਇੰਨੀ ਵੱਡੀ ਰਿਕਵਰੀ ਹੋਈ ਆ ਇਹ ਕਾਫੀ ਦਿਨ ਤੋਸ਼ ਕਹਿ ਤਾਰੀ ਸੀ ਡਿਲੀਵਰੀ ਕੰਪਨੀਆਂ ਚ ਵੀ ਕਿਤੇ ਇੱਕਾ ਦੁਕਾ ਮੋਬਾਈਲ ਚੋਰੀ ਹੁੰਦੇ ਪਰ ਆ ਵਡਾ ਇਕਦਮ ਹੋਇਆ ਸੀ ਸਕੈਂਡਲ ਤਾਂ ਇਹਨੂੰ ਅਸੀਂ ਡਾਈ ਨਾਲ ਤਫਤੀਸ਼ ਕਰਦੇ ਇਹਨੂੰ ਅਸੀਂ ਹੱਲ ਕੀਤਾ ਬਾਕੀ ਜੋ ਵੀ ਅੱਗੇ ਇਨਫੋਰਮੇਸ਼ਨ ਹੋਏਗੀ ਤੁਹਾਨੂੰ ਜਾਣਕਾਰੀ ਦਵਾਂਗੇ ਇਹ ਵੇਚਣਾ ਸੀਗਾ ਇਹਨਾਂ ਨੇ ਕਿਤੇ ਕੋਈ ਹਾਂਜੀ ਵੇਚਦੇ ਹੀ ਸੀਗੇ ਜੀ ਇਹ ਹਾਂਜੀ ਉਹ ਸਾਰਾ ਤਫਤੀਸ਼ ਦਾ ਪਾਰਟ ਹੈ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਅੱਗੇ ਇਹ ਘੱਟ ਰੇਟਾਂ 'ਚ ਅੱਗੇ ਦਿੰਦੇ ਸੀ ਤਾਂ ਹੀ ਚੋਰੀ ਕਰਦੇ ਸੀਗੇ ਨਵੇਂ ਮੋਬਾਈਲ ਸੀ ਅਗਲਾ 60000 ਦਾ ਮੋਬਾਈਲ ਆ 70 ਦਾ ਅਗਲਾ 50000 ਦਾ ਲੈ ਲੁੰਦਾ ਠੀਕ ਹੈ ਨਾ ਨਵੇਂ ਮੋ ਸਾਰੀ ਰਿਕਵਰੀ ਹੋ ਚੁੱਕੀ ਹੈ ਕੋਈ ਸਪੈਂਡਿੰਗ ਨਹੀਂ ਹਜੇ ਪੈਂਡਿੰਗ ਵੀ ਹੈ ਜੀ ਹਾਂ ਥੋੜੀ ਪੈਂਡਿੰਗ ਹੈ ਬਾਕੀ ਮਤਲਬ ਜਿਹੜੀ ਇਹਨਾਂ ਕੋਲੇ ਸੀ ਉਹ ਰਿਕਵਰੀ ਹੋ ਗਈ ਹੈ ਜਿਹੜਾ ਕੋਈ ਅੱਗੇ ਦੇਤੇ ਨੇ ਉਹ ਸੀ ਹਜੇ ਕਲ ਅਰੈਸਟ ਕੀਤੇ ਨੇ ਅੱਜ ਮਾਨਯੋਗ ਅਦਾਲਤ ਤੋਂ ਸੀ ਉਹਦਾ ਰਿਮਾਂਡ ਲੈ ਕੇ ਤੇ ਹੋਰ ਵੀ ਜਿਹੜਾ ਇਹਦੇ ਜਿ ਡੰਗਾਈ ਨਾਲ ਤਬਦੀਸ਼ ਕਰੇ ਨੇ ਤਾਂ ਪਹਿਲਾਂ ਕਰ ਕਲਿਕ ਦੇਣਾ ਰਿਕਾਰਡ ਨਹੀਂ ਪਹਿਲਾਂ ਹਜੇ ਤੱਕ ਕੁਝ ਨਹੀਂ ਹਜੇ ਆਇਆ ਆ ਮਤਲਬ ਥਾਣੇ 'ਚ ਨਹੀਂ